ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ, ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪੰਜ ਵੱਛੀਆਂ ਜੀ, ਐਚ ਐਫ ਤੇ ਜਰਸੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਜਗਦੀਪ ਸਿੰਘ ਜੀ।
ਪਿੰਡ?
ਨੈਣੇਵਾਲ ਜੀ।
ਮੋਬਾਈਲ ਨੰਬਰ ਜੀ?
ਸੱਤਰ ਅੱਠ ਸੱਤਰ ਗਿਆਰਾਂ ਨੌ ਤਰਵੰਜਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਾਂ ਨੂੰ ਕਿੰਨੀਆਂ ਬੱਸੀਆਂ ਵਿਕਾਊ ਵੀਰੇ?
ਆਪਣੇ ਕੋਲ ਪੰਜ ਆ ਵੀਰੇ, ਦੋ ਜਰਸੀ ਆ, ਤਿੰਨ ਐਚ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਜਰਸੀ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦਸ ਮਹੀਨਿਆਂ ਦੀ ਵੱਛੀ ਆ।
ਹਾਂਜੀ, ਠੀਕ ਹੈ,
ਹਾਂ ਵੀਰੇ, ਤੇ ਪੂਰੀ ਲੇਵਾ ਲੂਵਾ ਦਿਖਾ ਦੇ ਵੀਰੇ, ਥਣ ਥੂਣ ਜਮਾ ਓਕੇ ਆ ਚਾਰ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ।
ਕੋਈ ਫੋਟੋ ਸੰਗ ਨਹੀਂ।
ਹਾਂ ਵੀਰੇ, ਇੱਧਰ ਪੰਜਾਬ ਵਾਲੀ ਆ ਵੀਰੇ।
ਠੀਕ ਹੈ, ਠੀਕ ਹੈ ਜੀ,
ਹਾਂ, ਬੋਦੀ ਬਾਦੀ ਦਿਖਾ ਦੇ।
ਠੀਕ ਹੈ ਜੀ।
ਹਾਂ ਵੀਰੇ,
ਇਹਦਾ ਰੇਟ ਰੂਟ ਭਰਾ ਕੀ ਆ? ਜਾਇਜ਼ ਆ।
ਰੇਟ ਵੀਰੇ ਇਹਦਾ ਬਾਈ ਹਜ਼ਾਰ ਰੁਪਇਆ ਜਾਇਜ਼ ਜੀ।
ਠੀਕ ਆ, ਬਾਈ ਹਜ਼ਾਰ ਭਰਾ ਰੇਟ ਇਹਦਾ।
ਹੂੰ ਹਟਾ
ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਣਾ ਤੋਰਾ ਤਾਰਾ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ, ਮੋੜ ਲਓ, ਲਓ ਰੋਕ ਲਓ ਇੱਕ ਮਿੰਟ ਮਾੜਾ।
ਫੇਸ ਫੂਸ ਦਿਖਾ ਦੇ ਬਾਈ
ਹਾਂਜੀ, ਦੇਖੋ ਚੰਗੀ ਤਰ੍ਹਾਂ ਦੇਖੋ ਭਰਾ ਫੇਸ ਕੁਆਲਿਟੀ।
ਪੂਰੀ। ਹੋਰ ਦੋ ਮਹੀਨਿਆਂ ਨੂੰ ਟੀਕੇ ਦੇ ਕਾਬਲ ਆ ਬਾਈ।
ਠੀਕ ਹੈ ਜੀ, ਠੀਕ ਹੈ। ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਹਾਂ, ਇਹ ਦਸ ਮਹੀਨਿਆਂ ਦੀ ਆ ਵੀਰੇ।
ਦਸ ਮਹੀਨੇ ਦੀ ਹੋ ਗਈ।
ਹਾਂ,
ਠੀਕ ਹੈ। ਲਓ ਜੀ, ਸ਼ੌਕੀਨ ਆ ਬੱਸੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਹਾਂ, ਐਚ ਐਫ।
ਇਹ ਅੱਛਾ ਅੱਛਾ ਤਿੰਨੇ ਬਾਈ।
ਹਾਂ,
ਤੇ ਇਹਨਾਂ ਦਾ ਵੀਰੇ ਆਪਾਂ ਜੋੜੇ ਦੇ ਕਰਾਂਗੇ ਰੇਟ ਤਾਂ।
ਠੀਕ ਹੈ,
ਠੀਕ ਆ। ਥਣ ਥੁਣ ਦਿਖਾ ਦੇ ਵੀਰੇ, ਚਾਰ ਆ ਪੂਰੇ ਵਧੀਆ।
ਠੀਕ ਹੈ, ਠੀਕ ਹੈ।
ਜਾਂ ਜੂਤ ਦਿਖਾ ਦੇ ਵੀਰੇ, ਪ੍ਰਿੰਟ ਪ੍ਰਿੰਟ ਵੱਛੀ ਦਾ।
ਲਓ ਜੀ, ਲਓ।
ਹਾਂ,
ਇਹ ਕਿੰਨੇ ਟਾਈਮ ਦੀ ਹੈ ਦੱਸਿਆ ਤੁਸੀਂ?
ਇਹ ਵੀਰੇ ਅੱਠ ਮਹੀਨਿਆਂ ਦੀ ਆ।
ਤੇ ਰੇਟ ਭਰਾ ਦਾ,
ਰੇਟ ਵੀਰੇ ਆ ਜੋੜੇ ਦਾ ਹੀ ਕਰਾਂਗੇ ਆਪਾਂ।
ਜੋੜੇ ਦਾ ਕੀ ਰੇਟ ਹੈ ਜੀ ਇਹਦਾ?
ਜੋੜੇ ਦਾ ਬਸ ਵੀ ਜਾਇਜ਼ ਹੀ ਕਰਾਂਗੇ।
ਅੱਛਾ, ਠੀਕ ਹੈ ਜੀ। ਲਓ ਜੀ, ਚੈੱਕ, ਅਠਾਰਾਂ ਹਜ਼ਾਰ।
ਜੋੜੇ ਦਾ ਵੀਰੇ ਅਠਾਰਾਂ ਹਜ਼ਾਰ ਰੁਪਇਆ ਰੇਟ ਆ।
ਠੀਕ ਹੈ ਜੀ।
ਹਾਂ ਹਾਂ,
ਦੱਸ ਦਿਓ ਕਿਹੜੀ ਕਿਹੜੀ ਆ। ਜੇ ਇਕੱਲੀ ਬੱਸੀ ਲੈਣੀ, ਇਕੱਲੀ ਦਾ ਰੇਟ?
ਕੱਲੀ ਦਾ ਬਸ ਬਈ ਉਹ ਜਿਹਾ ਹੋ ਜਾਊਗਾ।
ਠੀਕ ਹੈ ਜੀ।
ਹਾਂ,
ਲਓ ਜੀ, ਖੜਨਾ ਖੁੜਨਾ ਚੰਗਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕਿਹੜੇ ਜੋੜੇ ਦੀ ਕਹਿੰਦੇ ਤੁਸੀਂ ਗੱਲ ਕਰਦੇ? ਆਹ ਦੂਜੀ ਦੀ?
ਇੱਕ ਨਾਲ ਆ ਵੀਰੇ, ਇਹ ਜੋੜਾ ਪੱਕਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਹਨਾਂ ਦੋਨਾਂ ਦਾ ਅਠਾਰਾਂ ਹਜ਼ਾਰ ਰੁਪਇਆ। ਠੀਕ ਹੈ ਜੀ, ਠੀਕ ਹੈ। ਤੋਰ ਲਓ। ਲਓ ਜੀ, ਅੱਛਾ ਜੋੜਾ ਹੀ ਦੇਣਾ ਜੀ ਇਹ।
ਹਾਂਜੀ, ਇਹ ਜੋੜਾ ਦੇਣਾ ਆਪਾਂ।
ਠੀਕ ਹੈ ਜੀ,
ਦਿਖਾ ਦੇ ਵੀਰੇ ਫੇਸ ਫੂਸ ਕੁਆਲਿਟੀ, ਜਾ ਜੂ ਦਿਖਾ ਵੱਛੀ ਦੀ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਚਾਰੇ ਵੀਰੇ ਖੀਰੀਆਂ ਹੀ ਆ ਬੱਸਾਂ ਪੰਜੀ।
ਠੀਕ ਹੈ। ਇਹਦੀ
ਹਾਂ, ਫੋਰ ਸਾਂਗ ਨਹੀਂ ਵੀਰੇ, ਦਿਖਾ ਦੇ ਇਧਰੋਂ ਨੇੜੋਂ।
ਠੀਕ ਹੈ ਜੀ। ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਅੱਠ ਮਹੀਨੇ ਆ ਵੀਰੇ।
ਇਹਦੀ ਵੀ ਅੱਠ ਮਹੀਨੇ। ਠੀਕ, ਲਓ ਜੀ, ਉਹ ਤਾਂ ਕਿੱਲੇ ਤੇ ਲੈ ਚਲੋ ਜੀ, ਬੰਨ ਦਾਂਗੇ ਉਹ ਬੰਨ ਕੇ ਦਿਖਾਵਾਂ।
ਹਾਂ,
ਠੀਕ ਹੈ। ਆ ਲਓ ਜੀ, ਥਣ ਦੇਖ ਸਕਦੇ ਹੋ, ਚਾਰੇ ਨਿਖੜਵੇਂ।
ਲੈ।
ਠੀਕ ਹੈ ਜੀ।
ਹੂੰ, ਕੋਈ ਫੋੜ ਸਾਂ ਨਹੀਂ ਲੈ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜਾਜੂਤ ਬਹੁਤ ਆ ਵੀਰੇ ਬੱਸੀ ਦੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਫਾਰਮ ਵਾਲੀ ਬੱਸੀ ਆ ਵੀਰੇ ਇਹ।
ਉਹ ਵੈਸੇ ਕੱਲੇ ਕੱਲੀ ਜੇ ਕਿਸੇ ਨੇ ਲੈਣੀ ਹੋਈ ਤਾਂ ਜੀ
ਹਾਂ, ਕੱਲੀ ਕੱਲੀ ਦਾ ਵੀ ਫੋਨ ਤੇ ਉਹ ਹਿਸਾਬ ਨਾਲ ਕਰ ਲਾ।
ਉਸ ਹਿਸਾਬ ਨਾਲ ਕਰੂੰਗੇ। ਠੀਕ ਹੈ ਜੀ।
ਹਾਂ
ਉਹ ਜੋੜੇ ਦਾ ਅਠਾਰਾਂ ਹਜ਼ਾਰ ਜੋੜੀ ਦੇ ਨਾ।
ਹਾਂ ਵੀਰੇ,
ਠੀਕ ਹੈ ਜੀ। ਹਾਂਜੀ ਬਾਈ, ਇਹਦੀ ਦੱਸੋ ਜਾਣਕਾਰੀ, ਇਹ ਕਿੰਨੇ ਟਾਈਮ ਦੀ?
ਇਹ ਵੀਰੇ ਦਸ ਮਹੀਨਿਆਂ ਦੀ ਆ।
ਇਹ ਦਸ ਮਹੀਨੇ ਦੀ ਹੈ।
ਹਾਂ ਵੀਰੇ।
ਠੀਕ ਆ,
ਹਾਂ, ਇਹਦੇ ਵੀ ਥਣ ਵੀਰੇ ਚਾਰ ਹੀ ਆ, ਠੀਕ ਆ।
ਠੀਕ ਆ। ਰੇਟ
ਫੇਸ ਕੁਆਲਿਟੀ ਜਾਤ ਜੂਤ ਪੂਰੀ ਆ ਬੱਸੀ ਦੀ, ਤੇ ਮੂੰਹ ਮਾਂ ਦਿਖਾ ਦੇ ਵੀ ਫੇਸ ਫੂਸ ਦੇਖ ਵੀਰੇ।
ਦਿਖਾਓ ਨਾ ਸਾਨੂੰ। ਠੀਕ ਹੈ ਜੀ।
ਹਾਂ,
ਲੋ ਭਰਾ, ਹਾਂਜੀ, ਰੇਟ ਦੱਸ ਦਿਓ ਜੀ ਜਾਇਜ਼ ਇਹਦਾ।
ਰੇਟ ਵੀਰੇ ਇਹਦਾ ਬਾਰਾਂ ਹਜ਼ਾਰ ਰੁਪਿਆ।
ਬਾਰਾਂ ਹਜ਼ਾਰ ਰੁਪਏ ਰੇਟ।
ਹਾਂ
ਠੀਕ ਹੈ ਜੀ। ਲੋ ਭਰਾ, ਬਾਰਾਂ ਹਜ਼ਾਰ ਰੁਪਏ ਰੇਟ ਆ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ, ਸੋਹਣੀ ਸੁਨੱਖੀ ਆ। ਠੀਕ ਹੈ ਜੀ।
ਦੇਖ।
ਆ ਲਓ ਜੀ, ਕੋਈ ਫੋਟ ਸੰਗ ਨਹੀਂ, ਕੁਛ ਨਹੀਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ।
ਹਾਂ,
ਠੀਕ ਹੈ ਜੀ। ਬਾਈ ਨੇ ਰੇਟ ਬਿਲਕੁਲ ਜਾਇਜ਼ ਹੀ ਮੰਗਿਆ ਦਾ। ਠੀਕ ਹੈ ਜੀ।
ਇੱਕ ਆ ਵੀਰੇ।
ਜਰਸੀ ਨਗੀਨਾ।
ਹਾਂ ਬਈ,
ਲਓ ਜੀ, ਇਹ ਕਿੰਨੇ ਟਾਈਮ ਦੀ ਜੀ?
ਇਹ ਵੀਰੇ ਚਾਰ ਕੁ ਮਹੀਨਿਆਂ ਦੀ ਆ ਯਾਰ।
ਇਹ ਚਾਰ ਮਹੀਨੇ ਦੀ।
ਹਾਂ ਵੀਰੇ,
ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ।
ਇਹਦਾ ਵੀਰੇ ਜਾਇਜ਼ ਦਾ ਰੇਟ ਅੱਠ ਹਜ਼ਾਰ ਰੁਪਿਆ ਵੀਰੇ।
ਠੀਕ ਹੈ ਜੀ, ਬੰਦ ਹੋ ਜੀ।
ਹਾਂ, ਫੇਸ ਫੂਸ ਦਿਖਾ ਦੇ ਵੀਰੇ ਇਹਦਾ।
ਠੀਕ ਹੈ ਜੀ।
ਹਾਂ, ਟੋਆਟਾ ਮੱਥੇ 'ਚ ਬੋਦੀ ਬਾਦੀ ਪੂਰੀ ਆ ਲੈ।
ਲਓ ਜੀ। ਠੀਕ ਹੈ ਜੀ, ਠੀਕ ਹੈ,
ਹਾਂ ਵੀਰੇ, ਥੋੜਾ ਜਿਹਾ ਇਹਦਾ ਕਰਦੇ ਆ ਰੱਸੇ ਦਾ, ਖੁੱਲੀ ਆਈ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਥਣ ਵੀ ਵਿਚਾਰੀ ਦੇ ਨਿਖੜਵੇਂ ਦੇਖ ਸਕਦੇ ਹੋ।
ਹਾਂ,
ਠੀਕ ਹੈ।
ਥਾਂ ਥੂਣ ਬਹੁਤ ਵਧੀਆ ਵੀਰੇ।
ਲਓ ਜੀ।
ਦੇਖ ਵੀਰੇ, ਥਾਂ ਥੂਣ ਚਾਰ ਪੂਰੇ ਨਿਖੜਨੇ।
ਠੀਕ ਠੀਕ ਹੈ ਜੀ।
ਹਾਂ ਆ ਜਾ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪੰਜ ਬੱਸੀਆਂ ਬਾਈ ਜੀ ਕੋਲ। ਬਾਈ ਜੀ ਨੇ ਰੇਟ ਵੀ ਆਪਾਂ ਨੂੰ ਦੱਸਤਾ ਜੀ। ਜਰਸੀ, ਐਚ ਐਫ, ਸਾਰੇ ਤਰ੍ਹਾਂ ਦੀਆਂ ਬੱਸੀਆਂ ਬਾਈ ਕੋਲ ਹੈਗੀਆਂ। ਬਾਈ ਨੇ ਰੇਟ ਵੀ ਜਾਇਜ਼ ਕੀਤਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.